Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਦਾਸ ਦਿਲਪ੍ਰੀਤ ਸਿੰਘ ਵਿਰਕ ਉਰਫ ਦੀਪੀ, ਲਖਨਊ ਤੋਂ। ਸਾਡੀ ਇੱਕ ਛੋਟੀ ਜਿਹੀ ਸੰਸਥਾ ਹੈ, ਸਿੱਖੀ ਮੇਰੀ ਪਹਿਚਾਣ ਫਾਉਂਡੇਸ਼ਨ, ਜਿਹਦੇ ਰਾਹੀਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸੰਗਤਾਂ ਤੱਕ, ਆਪਣੇ ਮਿਲਣ ਵਾਲਿਆਂ, ਆਪਣੇ ਪਰਿਵਾਰਾਂ ਤੱਕ ਅਸੀਂ ਜਿਹੜਾ ਸਾਡਾ ਇਤਿਹਾਸ ਹੈ, ਜਿਹੜਾ ਏਡਾ ਵੱਡਾ ਸਾਡਾ ਸਿੱਖਾਂ ਦਾ, ਗੁਰੂਆਂ ਦਾ, ਅੱਗੇ ਯੋਧਿਆਂ ਦਾ ਇਤਿਹਾਸ ਹੈ, ਅਸੀਂ ਅਲੱਗ-ਅਲੱਗ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਲੈ ਕੇ ਆਏ। ਥੋੜ੍ਹੇ ਦਿਨ ਪਹਿਲਾਂ ਅਸੀਂ ਪ੍ਰੋਗਰਾਮ ਰਵਿੰਦਰਾਲੇ ਲਖਨਊ ਦੇ ਵਿੱਚ ਕਰਾਇਆ ਸੀਗਾ। ਉਸ ਤੋਂ ਬਾਅਦ ਅਲੱਗ-ਅਲੱਗ ਡਿਸਟ੍ਰਿਕਟਾਂ ਦੇ ਵਿੱਚ ਅਸੀਂ ਉਹੀ ਪ੍ਰੋਗਰਾਮ ਖਾਲਸਾ ਸਾਜਨਾ ਦਿਵਸ ਦਾ ਕਰਕੇ ਆਏ ਸੀ। ਸੰਗਤਾਂ ਨੇ ਬੜਾ ਆਨੰਦ ਮਾਣਿਆ ਔਰ ਬੜਾ ਐਪਰੀਸੀਏਸ਼ਨ ਸਾਨੂੰ ਮਿਲਿਆ। ਸਿੱਖੀ ਮੇਰੀ ਪਹਿਚਾਣ ਫਾਉਂਡੇਸ਼ਨ ਹੁਣ ਆਉਣ ਵਾਲੀ 29 ਤਰੀਕ, 29th ਜੂਨ, ਅਸੀਂ ਲਖਨਊ ਦੇ ਵਿੱਚ ਇੱਕ ਪ੍ਰੋਗਰਾਮ ਹੋਰ ਲੈ ਕੇ ਆ ਰਹੇ ਹਾਂ। 27 ਤਰੀਕ ਨੂੰ ਮਹਾਰਾਜਾ ਰਣਜੀਤ ਸਿੰਘ, ਜੋ ਸਾਡੀ ਸ਼ਾਨ ਹੈ, ਉਹਨਾਂ ਦੀ ਬਰਸੀ ਹੁੰਦੀ ਹੈ। ਉਹਨਾਂ ਦੀ ਬਰਸੀ ਨੂੰ ਮੁੱਖ ਰੱਖਦੇ ਹੋਏ 29 ਜੂਨ, 29th ਜੂਨ ਨੂੰ ਸ਼ਾਮੀ 4 ਵਜੇ ਤੋਂ ਸਿਓਨਾ ਹੋਟਲ ਚਾਰਬਾਗ ਦੇ ਵਿੱਚ ਅਸੀਂ ਪ੍ਰੋਗਰਾਮ ਲੈ ਕੇ ਆ ਰਹੇ ਹਾਂ ਮਹਾਰਾਜਾ ਰਣਜੀਤ ਸਿੰਘ ਦੇ ਉੱਤੇ ਕਿ ਕਿੰਨੀ ਵੱਡੀ ਸ਼ਖਸੀਅਤ ਸੀਗੀ, ਕੀ ਰਾਜ ਸੀ ਉਹਨਾਂ ਦਾ, ਕਿਵੇਂ ਉਹਨਾਂ ਦੇ ਇੰਨੇ ਵੱਡੇ ਰਾਜ ਦੇ ਵਿੱਚ ਅਸੀਂ ਸਾਰੇ ਵਧੀਆ ਤਰੀਕੇ ਨਾਲ ਸਾਡੇ ਪੂਰਵਜ ਰਹਿੰਦੇ ਸੀ। ਉਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਉਹ ਪ੍ਰੋਗਰਾਮ ਆਉਣ ਵਾਲੀ 29 ਤਰੀਕ ਨੂੰ ਕਰ ਰਹੇ ਹਾਂ। ਆਪ ਜੀ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਆਓ ਆਪਾਂ ਸਾਰੇ ਮਿਲ ਜੁਲ ਕੇ ਆਪਣੇ ਸਿੱਖ ਇਤਿਹਾਸ ਨੂੰ ਜਾਣੀਏ, ਮਹਾਰਾਜਾ ਰਣਜੀਤ ਸਿੰਘ ਜੀ ਦੇ ਇਤਿਹਾਸ ਨੂੰ, ਉਹਨਾਂ ਦੇ ਰਾਜ ਨੂੰ ਆਪਾਂ ਜਾਣੀਏ ਕਿ ਕਿਵੇਂ 40 ਸਾਲ ਉਹਨਾਂ ਨੇ ਰਾਜ ਕੀਤਾ, ਕਿਵੇਂ ਉਸ ਰਾਜ ਦੇ ਵਿੱਚ ਅਲੱਗ-ਅਲੱਗ ਖੂਬੀਆਂ ਸੀਗੀਆਂ ਜਿਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਵਧੀਆ ਤਰੀਕੇ ਨਾਲ ਰਹਿੰਦੇ ਸੀ। ਆਓ 29 ਤਰੀਕ, 29th ਜੂਨ ਨੂੰ ਸ਼ਾਮੀ 4 ਵਜੇ ਸਿਓਨਾ ਹੋਟਲ ਚਾਰਬਾਗ ਲਖਨਊ ਦੇ ਵਿੱਚ ਆਓ ਆਪਾਂ ਮਿਲ ਜੁਲ ਕੇ ਇਤਿਹਾਸ ਨੂੰ ਜਾਣੀਏ। ਸਿੱਖੀ ਮੇਰੀ ਪਹਿਚਾਣ ਫਾਉਂਡੇਸ਼ਨ ਦੇ ਸਾਰੇ ਮੈਂਬਰ ਬੜੀ ਹੀ ਮਿਹਨਤ ਕਰਕੇ ਪ੍ਰੋਗਰਾਮ ਲੈ ਕੇ ਆਉਂਦੇ ਨੇ। ਆਪ ਜੀ ਤੱਕ ਇਨਫੋਰਮੇਸ਼ਨ ਲੈ ਕੇ ਅਸੀਂ ਆਈਦੀ ਆ। ਸਾਡਾ ਵੀ ਹਿੰਮਤ ਔਰ ਸਾਡੀ ਵੀ ਜਿਹੜੀਆਂ ਇਨਕਰੇਜਮੈਂਟ ਵੱਧਦੀ ਹੈ ਜਦੋਂ ਤੁਸੀਂ ਸਾਰੇ ਆਉਂਦੇ। ਇਹਨਾਂ ਸ਼ਬਦਾਂ ਨਾਲ ਮੈਂ ਆਪਣੀ ਗੱਲ ਨੂੰ ਸਮਾਪਤ ਕਰਦਾ। Waheguru ਜੀ ਕਾ ਖਾਲਸਾ, Waheguru ਜੀ।